ਨਹੀਂ, ਤੂੰ ਤੇਲ ਦੱਸ ਪੂਰਾ।
ਤੇਲ ਪੂਰਾ ਪੂਰੇ 200 ਰੁਪਈਆ ਦਵਾਇਆ।
ਤੈਨੂੰ ਸ਼ਰਮ ਨੀ? ਮੇਰੀ ਕੂਹਣੀ ਤੇ ਅੱਜ ਕਿਸੇ ਨੇ ਨਾ ਫੋਨ ਮਾਰਿਆ ਤੇ ਮੈਂ ਬਦਲਾ ਲੈ ਕੇ ਹਟਣਾ। ਮੰਮੀ ਦੇ ਜਾਣ ਮਗਰੋਂ ਇਹਨਾਂ ਦਾ ਥੋੜਾ ਜਿਹਾ ਹੱਥ ਥੋੜਾ ਖੁੱਲ ਗਿਆ ਆ, ਮਤਲਬ ਸਾਡੀਆਂ ਕੁੜੀਆਂ ਦਾ।
ਤੇਰਾ ਸਿਰ ਵੀ ਪਾੜ ਜਾਣਾ ਜੇ ਤੂੰ ਕਿਸੇ ਹੋਰ ਨਾਲ ਪੰਗਾ ਲੈ ਲਿਆ। ਮੇਰੇ ਨਾਲ ਤਾਂ ਲੈਣਾ ਨਹੀਂ ਕਿਤੇ।
ਤਾਂ ਤੇਰਾ ਖਿੱਲਰਦਾ ਵੇਖੀ ਕਿਵੇਂ ਮਰੂਦਾਂ ਤੂੰ ਰੇੜੀ ਵਾਂਗੂ ਮੂਧੀ ਨਾ ਨਾ ਮਾਰੀ ਤਾਂ ਕਹੀਂ ਵੇਖੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐਨਕਾਂ ਕਿਉਂ ਲਾਈ ਫਿਰਦਾ ਤੂੰ? ਹਾਏ ਰਾਜੇ, ਫੋਨ ਲਾਇਆ ਤੂੰ ਨੇ?
ਵਧੀਆ।
ਦਾੜੀ ਕਟਾਉਣ ਦਾ ਵੀ ਕਮਲਾ ਟਾਈਮ ਟੂਮ ਨਹੀਂ ਮਿਲਿਆ।
ਦਾੜੀ ਦਾ
ਕੰਮਾਂ ਕਾਰਾਂ 'ਚ ਨਾ ਬਿਜੀ ਭਰਾਵਾ, ਤੇਰੇ ਨਾਲ ਤਾਂ ਫੋਨ ਵੀ ਤਾਂਹ ਨੂੰ ਕਰਨਾ ਪੈਂਦਾ ਈ। ਤੇਲ ਪੂਰਾ ਹੈ, ਤੇਲ ਪੂਰਾ।
ਨੀਵੀਂ ਹੋ ਜਾਂਦੀ। ਤੇਲ ਪੂਰਾ, ਤੇਲ ਯਾਰ ਥੱਲਿਓਂ ਵਗਦਾ ਇਹਦੇ ਉਹ ਕੀ।
ਉਹ ਤੇਲ ਦੱਸ ਪੂਰਾ।
ਤੇਲ ਪੂਰਾ ਪੂਰੇ 200 ਰੁਪਈਆ ਦਵਾਇਆ।
ਤੈਨੂੰ ਸ਼ਰਮ ਨੀ? ਜੀਬ ਲੈ ਲੈ ਮੰਗ ਕੇ ਤੁਸੀਂ। ਆਹ ਵੇਲਾ ਤੇਲ ਦੀਆਂ ਮਾਰ ਲਾ ਬਈ ਬੱਤੀਆਂ ਫਿਰ ਉਧਰ ਵੀ ਪੂਰਾ।
ਚਲਾਈ ਨਹੀਂ ਮੈਂ, ਇੱਕ ਦਿਨ ਹੀ ਢੋਲੇ ਵਾਲੇ ਗਿਆ ਮੈਂ ਖੇਡਣ ਫੁੱਟਬਾਲ।
ਫੁੱਟਬਾਲ ਖੇਡਦਾ ਤੂੰ?
ਯੈਸ।
ਫੁੱਟਬਾਲ ਪਲੇਅਰ ਬਣ ਗਿਆ ਤੂੰ?
ਰੋਨਾਲਡੋ ਬਣ ਗਿਆ, ਰੋਨਾਲਡੋ।
ਸਾਲਾ ਨਾ ਹੀ ਗਲਤ ਲੈਣਾ ਤੂੰ।
ਲੈ ਦੱਸ, ਖਿੱਚਦੇ ਆ ਕਿ ਨਹੀਂ?
ਬਾਈ ਖਿੱਚਤੀਆਂ ਫੁੱਲ ਤਵੀਆਂ ਵੱਢ ਤੁਸੀਂ ਹੈ ਡੂੰਗਾ ਮਾਰਤਾ ਇਹਨੇ।
ਹੋਰ
Very good tractor Raja, tractor is very good, very good.
Time ਖਰਾਬ ਕੀਤਾ ਮੇਰਾ, ਤੂੰ ਉਦੋਂ ਕਹੀ ਜਾਂ ਖਿੱਚੀਆਂ ਨਹੀਂ ਖਿੱਚੀਆਂ ਨੀ। ਲੈ
ਤੇਰਾ ਦਿਲ ਨੂੰ ਤਾਂ ਠੇਸ ਪਹੁੰਚੀ ਹੋਣੀ ਆ।
ਪੂਰੀ ਆ, ਹੁਣ ਸੰਤੁਸ਼ਟੀ ਮਿਲੀ।
ਆ ਗਈ, ਇਹਨਾਂ ਦੀ ਕਮੀ ਹੈ ਕੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਅੱਜ ਬੜੇ ਦਿਨਾਂ ਬਾਅਦ ਪੱਗ ਬੰਨੀ ਤੇ ਕੱਪੜੇ ਕੁਪੜੇ ਪਾਏ ਬੰਦਿਆਂ ਨੇ। ਕੱਪੜੇ ਤਾਂ ਅੱਗੇ ਪਾਏ ਹੁੰਦੇ ਸੀ, ਤਿਆਰ ਹੋਏ ਮਤਲਬ ਕਿ ਅੱਜ ਫੇਰ ਅੱਜ ਬੜੇ ਦਿਨਾਂ ਬਾਅਦ ਸ਼ਾਰਟ ਆਊਟ ਪਾਵਾਂਗੇ। ਹਾਸੀਆਂ ਖੇੜੀਆਂ ਵਾਲੇ ਵੀਰ ਦਾ ਅਗਲੀਆਂ ਸਟੋਰੀਆਂ 'ਚ ਪਾਵਾਂਗੇ, ਕਿਉਂਕਿ ਮਸ਼ੀਨ ਦੇ ਕੰਮ 'ਚ ਕਾਫੀ ਬਿਜੀ ਸੀ। ਸੋ 2-3 ਦਿਨ ਇਹ ਮਸ਼ੀਨ ਬੰਦ ਆ, ਕੁਛ ਕੁ ਉਹਦੇ ਪਾਰਟ ਖਰਾਬ ਆ, ਉਹ ਆਉਣ ਵਾਲੇ ਤੇ ਪੈਣਗੇ ਤੇ ਫੇਰ ਆਵਾਂਗੇ। ਤੇ ਅੱਜ ਤੁਹਾਡੇ ਨਾਲ ਆਪਾਂ ਐਡ ਕਰਾਉਣਾ ਬੰਦਾ ਹਾਸੀਆਂ ਖੇਡੀਆਂ ਵਾਲਾ। ਮੇਰੀ ਕੂਹਣੀ ਤੇ ਅੱਜ ਕਿਸੇ ਨੇ ਨਾ ਫੋਨ ਮਾਰਿਆ ਤੇ ਮੈਂ ਬਦਲਾ ਲੈ ਕੇ ਹਟਣਾ। ਸੱਚ ਪਹਿਲਾਂ ਮੈਨੂੰ ਚੇਤਾ ਆ ਗਿਆ, ਮੇਰੀ ਕੂਹਣੀ ਪੀੜ ਕਰੀ ਜਾਂਦੀ ਆ। ਬਦਲਾ ਮੰਮੀ ਦੇ ਜਾਣ ਮਗਰੋਂ ਇਹਨਾਂ ਦਾ ਥੋੜਾ ਜਿਹਾ ਹੱਥ ਥੋੜਾ ਖੁੱਲ ਗਿਆ ਆ, ਮਤਲਬ ਸਾਡੀਆਂ ਕੁੜੀਆਂ ਦਾ।
ਤੇਰਾ ਸਿਰ ਵੀ ਪਾੜ ਜਾਣਾ ਜੇ ਤੂੰ ਕਿਸੇ ਹੋਰ ਨਾਲ ਪੰਗਾ ਲੈ ਲਿਆ। ਮੇਰੇ ਨਾਲ ਤਾਂ ਲੈਣਾ ਨਹੀਂ ਕਿਤੇ ਪੰਗਾ ਤੇਰੇ।
ਅੱਜ ਸਿਰ ਸੁਰ ਖੁੱਲਣਗੇ, ਮੈਂ ਤਾਂ ਦੱਸਤਾ। ਕੂਹਣੀ ਤੇ ਸੱਟ ਮਾਰ ਬੈਠੀ ਨਾ ਅੱਜ ਤੂੰ।
ਇਹ ਤਾਂ ਤੇਰੇ ਸੰਦੀਪ ਹੀ ਆ ਜਿਹੜੀ ਖਾ।
ਤੈਨੂੰ ਮੈਂ ਦੱਸਤਾ, ਅੱਜ ਤੇਰੇ ਨਾਲ ਜੋ ਹੋਣਾ ਨਾ ਆਪਦਾ ਧਿਆਨ ਨਾਲ ਹੀ ਰਹੀਂ।
ਇਹ ਤਾਂ ਸ਼ੁਕਰ ਮਨਾ ਇਹਨੇ ਤੇਰੀ ਕੁੜੀ ਤੇ ਮਾਰੀ, ਮੈਂ ਹੁੰਦੀ ਤੇ ਮੇਰਾ ਸਿਰ ਹੀ ਪਾੜਨਾ ਸੀ ਸਿੱਧਾ।
ਸਿਰ ਤਾਂ ਤੇਰਾ ਖਿੱਲਰਦਾ ਵੇਖੀ ਕਿਵੇਂ ਮਰੂਦਾਂ ਤੂੰ ਰੇੜੀ ਵਾਂਗੂ ਮੂਧੀ ਨਾ ਨਾ ਮਾਰੀ ਤਾਂ ਕਹੀਂ ਵੇਖੀ ਤੂੰ ਡਿੱਗਦੀ ਜਾਂਦੀ ਆ ਉਹਨੂੰ। ਕੋਈ ਨਹੀਂ, ਮੱਝਾਂ ਦਾ ਬਹਾਨਾ ਨਾ ਲਾ, ਕੋਈ ਚੱਕਰ ਹੀ ਨਹੀਂ। ਜਿਉਂਦਾ ਰਵੇ ਰਾਜੂ, ਚੋ ਹੀ ਲੈਣੀਆਂ ਉਹਨੇ। ਆ ਘੱਟਾ ਲਾਤਾ, ਕਦੇ ਕਮਰੇ ਨਹੀਂ ਸਾਫ਼ ਕੀਤੇ ਇਹਨਾਂ ਨੇ। ਤੁਰ ਫਿਟੇ ਨੂੰ। ਹੋਰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਓ ਮਾਈ ਗੋਡ, ਇੱਧਰ ਵੀ ਲੱਗ ਗਿਆ। ਕੀ ਹਾਲ ਚਾਲ? ਠੀਕ। ਓਏ ਹੋਏ, ਇੱਧਰ ਵੀ ਲੱਗ ਗਿਆ। ਕੀ ਹਾਲ ਚਾਲ? ਠੀਕ ਠਾਕ ਜੀ, ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆ ਰਹੇ ਤੁਹਾਡੇ ਲਈ, ਵਾਹ ਵਾਹ। ਪਹਿਲਾਂ ਉਹਨਾਂ ਨੂੰ ਕੁੱਟਣਾ, ਫੇਰ ਮੋਣਾ ਵਾ ਤੁਹਾਡਾ ਲਾ।
ਲੈ ਵੀ ਵਰਕ ਵੇਖੋ, ਆਰਟ ਵਰਕ ਜੀਹਤੋਂ ਕਾਪੀ ਕੀਤਾ ਉਹ ਵੇਖ ਲਓ ਮਗਰੋਂ। ਕੀ ਸੋਚ ਕੇ ਆਰਟਿਸਟ ਆਪਾਂ ਬਣੇ ਸੀ? ਹੂੰ, ਦੱਸ ਕਮਾਲ ਇਹਨਾਂ ਦਾ। ਕੀ ਕਹਿੰਦੇ
ਅਸੀਂ ਬਣਾਇਆ, ਉਹਨਾਂ ਨੇ ਭੇਜਿਆ।
ਆ? ਉਹਨਾਂ ਨੇ ਭੇਜਿਆ, ਉਹ ਤੁਸੀਂ ਬਣਾਇਆ? ਸ਼ਰਮ ਤੇ ਨਹੀਂ ਆਉਂਦੀ ਤੈਨੂੰ ਇਹ ਗੱਲ ਕਹਿੰਦੀ ਨੂੰ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।